ਪਿਆਰੇ ਸਰਕਾਰਯੋਗ ਨੇ ਸੱਤਰ ਕਿਰਪਾ ਜੀ ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ ਬਸ ਉਹ ਤੁਹਾਡਾ ਵਕਤੀ ਇਹਨਾਂ ਨੂੰ ਅੰਦਰ ਕੀ ਗਲਤੀ ਹੋ ਜਾਂਦੀ ਹੈ ਬਸ ਇਹਨਾਂ ਦੀ ਹੀ ਆ ਗੱਲ ਬਣ ਗਈ ਇਹਨਾਂ ਦੀ ਅਦਰਵਾਈਜ਼ ਇਹਦੇ ਪਿੱਛੇ 1% ਵੀ ਕਿਸੇ ਦਾ ਇਹ ਮਨਸ਼ਾ ਨਹੀਂ ਸੀ ਕਿ ਤੁਹਾਡੀ ਕਿ ਡਿਸਰੈਸਪੈਕਟ ਕੀਤੀ ਜਾਏ ਬੇਇੱਜ਼ਤੀ ਕੀਤੀ ਜਾਏ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਇਹ ਗਾਇਕ ਨੂੰ ਨਿਮਰਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਤੁਸੀਂ ਸਾਡੇ ਉਸਤਾਦ ਹੋ ਤੁਸੀਂ ਸਾਡੇ ਵੱਡੇ ਹੋ ਤੁਸੀਂ ਵੱਡੇ ਭਰਾ ਹੋ ਜਦੋਂ ਵੀ ਮੈਨੂੰ ਤੁਹਾਨੂੰ ਮਿਲਦਾ ਬਹੁਤ ਯਾਦਗਰ ਸਰਕਾਰ ਦੇ ਨਾਲ ਮਿਲਦਾ ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ ਉਹ ਇਹ ادب ਦੀ ਹੀ ਹੈ ਸਤਿਕਾਰ ਵੀ ਹੈ ਕਿ ਵੱਡਿਆਂ ਦਾ ਸਤਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅਗੇ ਦੇਣਾ ਔਰ ਤੁਹਾਨੂੰ ਤਾਂ ਪਤਾ ਕਿ ਅਸੀਂ ਕਿੰਨਾ ਪ੍ਰੇਰਿਤ ਹੋਏ ਤੇ बस एक गलती होनी सी हो गई रब वरने हो गई ਜਿੱਦਾਂ ਵੀ ਹੋਈ ਚਲੋ ਜੀ ਨਾ ਮਾਫੀ ਸੋਣਾ ਸਾਡੇ ਤੋਂ ਪਰ ਤੁਸੀਂ ਪਲੀਜ਼ ਦੇਤੇ ਨਾਲ ਆਓ ਤੇ ਸ਼ਰਮਿੰਦਾ ਵੀ ਆ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਅਜਿਹਾ ਨਾ ਹੋਵੇ ਮੈਂ ਤਾਂ ਬੈਸੀ ਸੋਸ਼ਲ ਮੀਡੀਆ ਤੋਂ ਭਿ ਬੋਲਣਾਂ ਤੋਂ ਬੜਾ ਦੂਰ ਹਾਂ ਪਰ ਜੋ ਹੋਣਾ ਸੀ ਉਹ ਹੋ ਗਿਆ ਪਲੀਜ਼ ਤੁਸੀਂ ਇਹਨੂੰ ਦਿਲ ਤੇ ਨਾਲੋ ਤੁਸੀਂ ਸਾਡੇ ਬਹੁਤ ਰਿਸਪੈਕਟਡ ਹੋ ਤੁਸੀਂ ਸਾਡੇ ਬਹੁਤ ਸਤਿਕਾਰ ਦੇਤੋ ਔਰ ਤੁਹਾਡੇ ਬਿਨਾ ਵੀ ਅਸੀਂ ਕੁਛ ਨਹੀਂ ਹੈ ਤੁਹਾਡੀ ਗਾਇਕੀ ਨੂੰ ਦਾ ਮੁਕਾਬਲਾ ਕਿੱਥੋਂ ਕਰਾਂਗੇ ਅਸੀਂ ਰੱਬ ਤੁਹਾਨੂੰ ਰਾਜੀ ਰੱਖੇ ਤੰਦਰੁਸਤ ਰੱਖੇ ਮੇਰਾ ਖੁਸ਼ ਰੋ ਹੋ ਜੀ ਰਹੋ ਤੰਦਰੁਸਤ ਰਹੋ ਤੇ ਤੁਹਾਡਾ ਆਸ਼ੀਰਵਾਦ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹੇ ਇਹ ਹੀ ਕਾਮਨਾ ਕਰਨਾ ਔਰ ਇੱਕ ਵਾਰੀ ਫੇਰ ਮੈਂ ਇਹ ਕਹਿਣਾ ਕਿ ਸੜੀ ਕਿਸੇ ਵੀ ਹਰਕਤ ਕਿਸੇ ਵੀ ਵੈਸੇ ਤਾਂ ਮਤਲਬ ਕੋਈ ਇੰਟੈਂਸ਼ਨ ਨਹੀਂ ਤੇ ਹੈ ਹੀ ਨਹੀਂ ਸੀ ਪਰ ਫੇਰ ਵੀ ਤੁਸੀਂ ਹਰਟ ਹੋਏ ਉਹਦੇ ਵਾਸਤੇ ਮਾਫੀ ਚਾਹਨਾ ਤੇ ਵੱਡਿਆਂ ਤੋਂ ਮਾਫੀ ਮੰਗ ਲੈਣਾ ਇਹ ਵੀ ਇੱਕ ਛੋਟਿਆਂ ਦਾ ਫਰਜ਼ੰਦ ਹੈ ਤੇ ਵੱਡਿਆਂ ਦਾ ਸਰਦਾਂ ਕੇ ਮਾਫ਼ ਕਰਦੇ ਨਾ ਉਮੀਦ ਕਰਦਾ ਹਾਂ ਕਿ ਤੁਸੀਂ ਜੋ ਹੁਣ ਤੱਕ ਮੈਨੂੰ ਪਿਆਰ ਸਤਿਕਾਰ ਪਿਆਰ ਅਸ਼ੀਰਵਾਦ ਦਿੱਤਾ ਹੋ ਇਹਦੀ ਅੱਗੇ ਵੀ ਰੱਖੋਗੇ ਤੇ ਬਹੁਤ ਜਲਦੀ ਮੈਂ ਤੁਹਾਨੂੰ ਮਿਲਣਾ ਹਾਂ ਫਲਵਾਏ ਜਿਵੇਂ ਕੱਲ ਵੀਡੀਓ ਕਾਲ ਕੀਤੀ ਆਪਣੀ ਗੱਲ ਵੀ ਜਦੋਂ ਤੁਸੀਂ ਪੋਸਟ ਪਾਈ ਸੀ ਉਸ ਤੋਂ ਠੀਕ 5 ਮਿੰਟ ਬਾਅਦ ਮੈਨੂੰ ਲੱਗਿਆ ਯਾਰ ਕੁਝ ਇੱਕ ਗਲਤ ਹੋ ਗਿਆ ਕਿ ਮੈਂ ਨਾਲੀ ਤੋਂ ਵੀਡੀਓ ਕਾਲ ਕੀਤੀ ਤੇ ਥੜੇ ਨਾਲ ਵਾਰਾ ਕੀਤਾ ਕਿ ਮੈਂ ਤੁਹਾਨੂੰ ਕੱਤੀ ਦਿਨ ਮਿਲਣਾ ਹਾਂਗਾ ਪਰ ਕੱਤੀ ਨੂੰ ਕਿਸੇ ਰੂਝੇ ਵਿੱਚ ਕਰਕੇ ਅੱਗੇ ਪਿੱਛੇ ਕਰਾਂਗੇ ਤੇ ਬਹੁਤ ਜਲਦੀ ਆਪਾਂ ਬੈਠਾਂਗੇ ਓਵੇਂ ਥੜੇ ਨਾਲ ਜਿਵੇਂ ਪਹਿਲਾਂ ਬੈਠਦੇ ਆ ਓਵੇਂ ਆਪਾਂ ਇੱਕ ਦੂਜੇ ਨਾਲ ਸੰਗੀਤ ਦੀਆਂ ਪਿਆਰ ਦੀਆਂ ਗੱਲਾਂ ਕਰਾਂਗੇ ਤੇ ਖੂਬਸੂਰਤੀਆਂ ਗੱਲਾਂ ਕਰਨੇ ਬਾਅਦ ਮਾਫ ਕਰਨਾ ਤੁਸੀਂ ਹਾ ਦੋਸਾ ਕੀਤਾ ਜੇ ਮਾਫ